ਮੇਰਾ ਨਾਮ ਹਰਮੇਲ ਸਿੰਘ ਹੈ ਜੀ, ਪਿੰਡ ਬੱਗਿਆਣਾ ਤੇ ਜੋ ਕਿ ਅਸੀਂ ਕੋਟਸੂਈਆ ਤੇ ਬੱਗਿਆਣਾ ਤੇ ਭਲੂਰ ਦੀ ਹੱਦ ਤੇ ਖੜੇ ਆ, ਤਿੰਨ ਚਾਰ ਪਿੰਡਾਂ ਦੀ।
ਜੀ।
ਤੇ ਅੱਜ ਜੋ ਮੀਂਹ ਹਨੇਰੀ ਝੱਖੜ ਤੇ ਮੋਟੇ ਗੜਿਆਂ ਨਾਲ ਕਣਕਾਂ ਦਾ ਸਾਡਾ ਨੁਕਸਾਨ ਹੋਇਆ ਜੀ, ਤੇ ਮੇਰੇ ਹਿਸਾਬ ਨਾਲ ਪੰਦਰਾਂ ਕੁ ਮਣ ਦੀ ਔਸਤ ਰਹਿ ਗਈ ਹੈ ਕਣਕਾਂ ਦੀ। ਤੇ ਜਿਵੇਂ ਹੁਣ ਸਰਕਾਰਾਂ ਅੱਗੇ ਝੋਨਿਆਂ ਮੌਕੇ, ਪਰਾਲੀ ਮੌਕੇ ਕਿਤੇ ਪਟਵਾਰੀ ਸਾਹਿਬ, ਕਿਤੇ ਡਾਕਟਰ ਮਾਸਟਰ ਘੱਲਦੇ ਰਹੇ ਆ, ਤੇ ਅਸੀਂ ਚਾਹੁੰਦੇ ਆ ਵੀ ਭਗਵੰਤ ਮਾਨ ਸਾਹਿਬ ਅੱਜ ਤੁਸੀਂ ਹੈਲੀਕਾਪਟਰ ਤੋਂ ਥੱਲੇ ਉਤਰ ਕੇ ਜ਼ਮੀਨੀ ਪੱਧਰ ਤੇ ਆ ਕੇ ਕਿਸਾਨਾਂ ਨਾਲ ਖੜੋ, ਕਿਸਾਨਾਂ ਦਾ ਮਸੀਹਾ ਬਣੋ। ਜੋ ਅੱਜ ਕਿਸਾਨਾਂ ਦੀ ਦੁਰਦਸ਼ਾ ਕੁਦਰਤੀ ਆਫਤ ਨਾਲ ਹੋਈ ਹੈ, ਉਹਦੇ ਨਾਲ ਖੜ ਕੇ ਮੋਢੇ ਨਾਲ ਮੋਢਾ ਲਾਓ, ਤਾਂ ਕਿ ਸਾਨੂੰ ਇਹ ਨਾ ਹੋਵੇ ਵੀ ਰੱਸੇ ਚੱਕਣੇ ਪੈ ਜਾਣ ਮਜਬੂਰ ਵਸ ਹੋ ਕੇ ਤੇ ਆਪਣੇ ਧੀਆਂ ਪੁੱਤਾਂ ਨੂੰ ਸਲਫਾਸ ਦੇ ਕੇ ਮਰਨਾ ਪੈ ਜੇ ਜਾਂ ਮਾਰਨਾ ਪੈ ਜੇ।
ਜਿਵੇਂ ਆਪਾਂ ਕਣਕ ਦੀ ਫਸਲ ਦੀ ਗੱਲ ਕਰੀਏ ਤਾਂ ਛੇ ਮਹੀਨਿਆਂ ਬਾਅਦ ਫਸਲ ਆਉਂਦੀ ਆ, ਤਾਂ ਕਣਕ ਦੀ ਫਸਲ ਤਾਂ ਹਰ ਇੱਕ ਨੇ ਖਾਣੀ ਹੁੰਦੀ ਆ, ਪਰ ਕੁਦਰਤੀ ਆਫਤ ਆ ਗਈ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਚਲੋ ਜੀ ਰੱਬ ਅੱਗੇ ਤਾਂ ਕਿਸੇ ਦਾ ਦੋਸ਼ ਹੈ ਨਹੀਂਗਾ, ਜ਼ੋਰ ਨਹੀਂਗਾ ਜੀ। ਇਹਨੂੰ ਤਾਂ ਅਰਦਾਸ ਬੇਨਤੀ ਕਰਦੇ ਆ, ਸਾਰੇ ਹੀ ਕਰਦੇ ਆ। ਜਦੋਂ ਕਣਕ ਆਉਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਨੂੰ ਹੀ ਚਾਅ ਹੁੰਦਾ ਜੀ, ਮੰਡੀ ਵਾਲੀ ਲੇਬਰ ਨੂੰ ਚਾਅ ਹੁੰਦਾ ਵੀ ਸਾਨੂੰ ਚਾਰ ਪੈਸੇ ਆਉਣਗੇ, ਤੂੜੀ ਬਣਾਉਣ ਵਾਲੀ ਲੇਬਰ ਨੂੰ ਹੁੰਦਾ ਤੇ ਮਸ਼ੀਨਾਂ ਵਾਲਿਆਂ ਨੂੰ ਹੁੰਦਾ ਤੇ ਜ਼ਿਮੀਂਦਾਰ ਨੂੰ ਹੁੰਦਾ ਵੀ ਮੇਰਾ ਠੇਕਾ ਭਰਿਆ, ਰੇਹਾਂ ਸਪਰੇਆਂ ਪਾਈਆਂ, ਮੇਰਾ ਸਾਰਾ ਖਰਚਾ ਕਣਕ ਐਤਕੀ ਮੋੜੂਗੀ, ਚੰਗੀ ਲੱਗਦੀ ਆ।
ਹੂੰ
ਤੇ ਪਰ ਆਹ ਆਫਤ ਦਾ ਤਾਂ ਕੁਦਰਤ ਦਾ ਤਾਂ ਕਿਸੇ ਨੂੰ ਪਤਾ ਨਹੀਂਗਾ ਵੀ ਕੀ ਹੋਣਾ ਕੀ ਨਹੀਂ।
ਹੂੰ
ਇਹ ਤਾਂ ਜੀ ਇਹੋ ਜਿਹੀ ਫਸਲ ਹੈ, ਜ਼ਿਮੀਂਦਾਰ ਤਾਂ ਇੰਨਾ ਕਸੂਤਾ ਫਸਿਆ, ਕੋਈ ਵੀ ਦੁਕਾਨਦਾਰ ਹੈ ਜੇ ਮੀਂਹ ਹਨੇਰੀ ਜਾਂ ਕੋਈ ਆਫਤ ਆਉਂਦੀ ਹੈ ਉਹ ਸ਼ਟਰ ਲਾ ਕੇ ਬਚਾਅ ਕਰ ਲੂਗਾ, ਪਰ ਸਾਡੀ ਤਾਂ ਖੁੱਲ੍ਹੇ ਅਸਮਾਨ ਦੇ ਵਿੱਚ ਹੈ, ਉਹਦੀ ਮਰਜ਼ੀ ਹੈ, ਜਿਵੇਂ ਉਹਦਾ ਦਿਲ ਕੀਤਾ ਉਵੇਂ ਉਹਨੇ ਆਵੇ।
ਹੂੰ
ਜਿਵੇਂ ਹੁਣ ਵਿਛਾਤੀ ਹੈ ਕਣਕ, ਗੜੇ ਸਹਿ ਪਾ ਕੇ ਤੋੜ ਭੰਨ ਕਰਤੀ ਹੈ, ਤੇ ਉਹੀ ਹਾਲ ਆ ਵੀ ਅਸੀਂ ਤਾਂ ਕੁਛ ਨਹੀਂ, ਨਾ ਤਰਪਾਲ ਪਾ ਸਕਦੇ ਹਾਂ ਤੇ ਨਾ ਕੁਛ ਕਰ ਸਕਦੇ ਇੰਨੀ ਜੀ।
ਜਿਵੇਂ ਕਿ ਮਹਿੰਗੀਆਂ ਰੇਹਾਂ ਸਪਰੇਆਂ ਦੇ ਬਾਅਦ ਫਸਲ ਆ ਜਿਹੜੀ ਪੱਕਦੀ ਆ, ਬਹੁਤ ਹੀ ਮੁਸ਼ਕਲ ਨਾਲ ਜਿਹੜਾ ਆਹ ਟਾਈਮ ਆਉਂਦਾ ਹੈਗਾ।
ਹਾਂਜੀ, ਪੁੱਤਾਂ ਪਾਲੀ ਤਾਂ ਹੀ ਕਹਿੰਦੇ ਪੁੱਤ ਨਾਲੋਂ ਵੱਧ ਪਿਆਰੀ ਫਸਲ ਹੈ ਜੀ। ਇਹਦੇ ਵਿੱਚ ਛੇ ਮਹੀਨੇ ਅਸੀਂ ਖਪੇ ਆ ਜੀ, ਆਪਦੇ ਮੋਢਿਆਂ 'ਚ ਝੋਲੀਆਂ ਪਾ ਕੇ ਰੇਹ ਪਾਈ, ਸਪਰੇਅ ਕੀਤੀ ਢੋਲੀਆਂ ਨਾਲ ਜੀ। ਤਾਂ ਕਰਕੇ ਹੁਣ ਪੁੱਤਾਂ ਇਹਦੇ ਤੇ ਜ਼ਿਆਦਾ ਧਿਆਨ ਦੇਈਦਾ, ਪੁੱਤ ਧੀ ਪੁੱਤ ਨੂੰ ਤਾਂ ਸੁਬਾਹ ਸਕੂਲ ਘੱਲ ਦੇਈਦਾ, ਤਿੰਨ ਚਾਰ ਵਜੇ ਵੈਨ ਆਉਂਦੀ ਉਦੋਂ ਚੱਲ ਲਾ ਲਈਦਾ। ਇਹਦੇ 'ਚ ਚੌਵੀ ਘੰਟੇ ਅਸੀਂ ਰਾਤ ਨੂੰ ਵੀ ਦਿਨੇ ਵੀ ਖੇਤ ਰਹਿੰਦੇ ਹਾਂ ਤੇ ਬੜਾ ਮਨ ਦੁਖੀ ਆ ਵੀ ਚਲੋ ਰੱਬਾ ਇੰਨਾ ਕਹਿਰ ਨਹੀਂ ਸੀ ਕਰਨਾ, ਤੇ ਜੇ ਹੁਣ ਰੱਬ ਨੇ ਕਰਤਾ ਤੇ ਇਹ ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਤੁਸੀਂ ਬਾਅਦ ਚੜ੍ਹ ਕੇ ਆਉਂਦੇ ਹੁੰਦੇ ਆ ਪਟਵਾਰੀਆਂ ਨੂੰ ਘੱਲਦੇ ਕਿਤੇ ਕਿਸੇ ਨੂੰ, ਸਾਡੇ ਪਿੰਡ ਬੱਗਿਆਣਾ ਦੇ ਵਿੱਚ ਕੱਲ੍ਹ ਨੂੰ ਹੀ ਤਹਿਸੀਲਦਾਰ ਤੇ ਪਟਵਾਰੀ ਸਾਹਿਬ ਆਉਣ, ਜਾਇਜ਼ਾ ਲੈਣ ਜ਼ਮੀਨ ਦਾ, ਜਿਹਦਾ ਜਿਹਦਾ ਨੁਕਸਾਨ ਹੋਇਆ ਉਹਦੇ ਉਹਦੀ ਪੂਰੀ ਭਰਪਾਈ ਜਿੰਨੀ ਠੀਕ ਹੈ ਜੀ ਨੁਕਸਾਨ ਹੋਇਆ ਉਹਨਾਂ ਕਰ ਦੇਣ, ਅਸੀਂ ਵੱਧ ਮੰਗਦੇ ਨਹੀਂਗੇ। ਤੇ ਪਰ ਅੱਜ ਮੋਲਕ ਸਿੰਘ ਜੈਤੋ ਵਾਲਾ ਐਮਪੀ ਐਮਐਲਏ ਸਾਹਿਬ ਆ, ਉਹ ਵੀ ਅੱਜ ਮਸੀਹਾ ਬਣਨ, ਨਾਲ ਖੜਨ, ਹਮਦਰਦੀ ਕਰਨ ਕਿਸਾਨਾਂ ਦੇ ਨਾਲ, ਕਿਉਂਕਿ ਉਹੀ ਕਣਕ ਦੀ ਰੋਟੀ ਉਹ ਖਾਂਦੇ ਆ। ਜੇ ਸਾਡੇ ਤੋਂ ਵੋਟਾਂ ਲੈ ਕੇ ਗਏ ਆ ਤੇ ਅੱਜ ਸਾਡੇ ਨਾਲ ਖੜਨ ਦਾ ਵੀ ਉਹਨਾਂ ਦਾ ਹੱਕ ਆ, ਜ਼ਿੰਮੇਵਾਰੀ ਬਣਦੀ ਆ ਸਾਡੇ ਜ਼ਿਲ੍ਹੇ ਦੇ ਜਾਂ ਹੈਗੇ ਜੀ ਐਮਐਲਏ।
ਨੁਕਸਾਨ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਅੱਸੀ ਤੋਂ ਪਚਾਸੀ ਪਰਸੈਂਟ ਜੀ ਨੁਕਸਾਨ ਹੈ। ਕੋਈ ਵੀ ਆ ਕੇ, ਕੋਈ ਵੀ ਅਧਿਕਾਰੀ ਆ ਕੇ ਦੇਖ ਲੇ, ਕੋਈ ਵੀ ਆਸੇ-ਪਾਸੇ ਪਿੰਡ ਵਾਲਾ ਆ ਕੇ ਦੇਖ ਲੇ, ਅਸੀਂ ਵੀ ਅਗਲਾ ਕਹਿੰਦਾ ਪਿੰਡਾਂ ਵਾਲੇ ਕੋਈ ਨਹੀਂ ਆਪਦਾ ਨੁਕਸਾਨ ਜ਼ਿਆਦੇ ਦੱਸਦੇ ਆ, ਸਾਨੂੰ ਚਾਅ ਨਹੀਂ ਗਾ। ਇਹੀ ਮੀਂਹ ਹਨੇਰੀ ਨਾ ਆਉਂਦੀ ਤੇ ਅਸੀਂ ਖੁਸ਼ ਹੋ ਕੇ ਕਣਕ ਵੱਢਦੇ ਤੇ ਸਾਨੂੰ ਦੱਸਣ ਦੀ ਲੋੜ ਵੀ ਨਹੀਂ ਪੈਣੀ ਸੀ। ਅੱਜ ਕਿਉਂ ਰੋ ਕੇ ਦੱਸਦੇ ਹਾਂ ਅਸੀਂ? ਕਿਉਂਕਿ ਸਾਡਾ ਨੁਕਸਾਨ ਹੋਇਆ। ਅਸੀਂ ਪੈਂਹਠ ਪੈਂਹਠ ਹਜ਼ਾਰ ਰੁਪਈਆ ਠੇਕੇ ਤੇ ਲੈ ਕੇ ਜ਼ਮੀਨਾਂ ਵਾਹੁੰਦੇ ਹਾਂ, ਤੇ ਪਰ ਜਦੋਂ ਇਹ ਜਿਹੀ ਆਫਤ ਆ ਜੇ ਤੇ ਉਦੋਂ ਫਿਰ ਸਾਡੇ ਪੱਲੇ ਕੱਖ ਨਹੀਂ ਰਹਿੰਦਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਜੋ ਵੀ ਸਰਕਾਰ ਦੇ ਸਕਦੀ ਵੱਧ ਤੋਂ ਵੱਧ ਮੁਆਵਜ਼ਾ, ਵੀ ਸਾਡੇ ਸਿਰ ਨਾ ਪੈਣ, ਜਿੰਨਾ ਸਾਡਾ ਬਣਦਾ ਉਨਾ ਕੁ ਸਾਡੀ ਮਦਦ ਕੀਤੀ ਜਾਵੇ।